ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ ਸਵਾਗਤ ਆ। ਤੇ ਇਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਦੇ ਹਾਂ gol parna. ਜਿਵੇਂ ਪਤਾ fathegharh sahib ਸਾਰੀ ਜਾਵਾਂਗੇ ਆਪਾਂ, ਤੇ ਇਹ ਵੀਡੀਓ ਆਪਾਂ ਜਿਹੜੇ ਮੋਨੇ ਵੀਰ ਨੇ ਨਾ ਉਹਨਾਂ ਲਈ ਬਣਾਈ ਆ, ਵੀ ਉਹ ਵੀ ਪਰਨਾ ਜਿਹੜਾ ਬੰਨ੍ਹ ਕੇ ਜਾਣ। ਤੇ ਸਭ ਤੋਂ ਪਹਿਲਾਂ ਆਪਣੇ ਕੋਲ ਦੋ ਮੀਟਰ ਦਾ ਪਰਨਾ ਗਾ, ਤੇ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਇਹ ਪਰਨਾ, ਇਹਨੂੰ ਨਾ ਆਪਾਂ ਮੋੜ ਲੈਣਾ। ਆਹ ਪਰਨਾ ਇਹਨੂੰ ਅੱਧ ਚੋਂ ਮੋੜਨਾ ਇਸ ਲੋਟ, ਠੀਕ ਹੈ। ਦੇਖੋ ਆਹ ਸ਼ੇਪ ਬੀ ਸ਼ੇਪ ਬਣ ਜੂ, ਤੇ ਪਿੱਛੋਂ ਲਿਜਾ ਕੇ ਅੱਧਾ ਕੰਨ ਇੱਧਰੋਂ ਢਕਣਾ, ਅੱਧਾ ਹੀ ਆਪਾਂ ਇੱਧਰੋਂ ਢਕਾਂਗੇ, ਠੀਕ ਹੈ। ਐਂਡ ਤੱਕ ਜ਼ਰੂਰ ਦੇਖਿਓ ਵੀਡੀਓ ਨੂੰ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਨਵੇਂ ਵੀਰ ਆ ਉਹ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਲੱਗਦੀ ਆਪਣੀ ਵੀਡੀਓ। ਤੇ ਆਹ ਦੇਖੋ ਆਪਾਂ ਅੱਧਾ ਕੰਨ ਢੱਕ ਲਿਆ, ਤੇ ਆ ਇਹਦੇ ਨਾਲ ਆਪਾਂ ਇੱਥੇ ਇਹਨੂੰ ਰੱਖ ਲਿਆ ਫੜ ਕੇ, ਠੀਕ ਆ। ਤੇ ਇਹ ਵੀਰਾਂ ਨੂੰ ਸ਼ੇਅਰ ਕਰ ਦਿਓ, ਠੀਕ ਆ। fathegharh sahib ਜਿੰਨੇ ਵੀ ਜਾਣ ਵਾਲੇ ਹੁੰਦੇ ਆਪਣੇ ਯਾਰ ਬੈਲੀ ਹੁੰਦੇ ਆਗੇ, ਭੈਣ ਭਰਾ, ਸਾਰਿਆਂ ਨੂੰ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਬੰਨ੍ਹ ਕੇ ਜਾਣ। ਦੇਖੋ ਆਪਾਂ ਅੱਧਾ ਕੰਨ ਇੱਧਰੋਂ ਢਕਾਂਗੇ, ਤੇ ਜਦੋਂ ਤੱਕ ਢੱਕ ਲਿਆ ਫਿਰ ਆਹ ਲੜਾ ਜਿਹੜੇ ਇਹਨੂੰ ਛੱਡਤਾ ਆਪਾਂ ਨੇ। ਆਹ ਦੇਖੋ, ਠੀਕ ਹੈ। ਥੱਲੋਂ ਦੀ ਮੋਨੇ ਵੀਰ ਜਿਹੜਾ ਰੁਮਾਲ ਬੰਨ੍ਹ ਲਿਓ, ਤੇ ਜਿਹੜੇ ਸਰਦਾਰ ਵੀਰ ਉਹ ਜਿਵੇਂ ਮੇਰਾ ਬੰਨ੍ਹਿਆ ਹੋਇਆ ਐਸ ਲੋਟ ਬੰਨ੍ਹ ਸਕਦੇ ਆ, ਬਿਨਾਂ ਉਹ ਤੋਂ ਵੀ ਬੰਨ੍ਹਿਆ ਜਾਊਗਾ, ਪਰ ਐਂ ਇਹਦੇ ਨਾਲ ਪਕੜ ਵਧੀਆ ਹੋ ਜਾਂਦੀ ਹੈ ਕਿ ਪਰਨਾ ਛੇਤੀ ਛੇਤੀ ਹਿਲਦਾ ਨਹੀਂ, ਲਹਿੰਦਾ ਨਹੀਂ ਹੈਗਾ। ਤੇ ਆਹ ਦੇਖੋ ਆਪਾਂ ਹਲਕਾ ਹਲਕਾ ਇੱਥੋਂ ਲੜ ਨੂੰ ਥੱਲੇ ਨੂੰ ਕਰ ਲਏ ਤੇ ਵਲ ਜੇ ਪਾ ਲਏ। ਆਹ ਦੇਖੋ ਇੱਕ ਲੜ ਲੱਗ ਗਿਆ ਆਪਣਾ, ਤੇ ਸਿਰ ਵੀ ਆਪਣਾ ਦੇਖੋ ਸਾਰਾ ਪਹਿਲੇ ਨਾਲ ਹੀ ਕਵਰ ਹੋ ਗਿਆ। ਜੇ ਨਹੀਂ ਹੁੰਦਾ ਹੈਗਾ ਤੇ ਆਪਾਂ ਇਹਨੂੰ ਮਾੜਾ ਖਿੱਚ ਕੇ ਜਿਹੜੇ ਲੜ ਹੁੰਦੇ ਆ ਐਸ ਲੋਟ ਅੱਗੇ ਨੂੰ ਕਰਕੇ ਤੇ ਆਪਾਂ ਸਾਰਾ ਕਵਰ ਕਰ ਲੈਣਾ। ਹੁਣ ਦੂਜਾ ਲੜ, ਫਸਟ ਲੜ ਆਹ ਹੋ ਗਿਆ, ਤੇ ਇਹਦੇ ਦੋ ਪੱਲੇ ਆ ਗਏ, ਇੱਕ ਆਹ ਤੇ ਇੱਕ ਆਹ, ਇਹਨੂੰ ਐਸ ਲੋਟ ਜੋੜਨਾ ਨਾਲ, ਠੀਕ ਹੈ। ਤੇ ਥੱਲੋਂ ਖਿੱਚ ਲੈਣਾ। ਦੇਖੋ ਇਹਨੂੰ ਇੱਥੋਂ ਤੱਕ ਸਾਰੇ ਪੱਲੇ ਨੂੰ ਐਸ ਲੋਟ ਨਾਲ ਜੋੜਨਾ, ਦੇਖੋ ਥੱਲੇ ਨੂੰ ਖਿੱਚ ਕੇ। ਤੇ ਹੁਣ ਦੂਜਾ ਲੜ ਲਗਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਮੈਂਟ ਕਰਕੇ ਦੱਸਿਓ। ਲਓ ਜੀ ਦੂਜਾ ਲੜ ਆ। ਤੇ ਸੱਚ ਇੱਕ ਆਪਣਾ ਇੰਸਟਾਗ੍ਰਾਮ ਤੇ ਤੁਹਾਨੂੰ ਪਤਾ ਆਪਣੀ I D Husan ਬਹੱਤਰ ਪੰਦਰਾਂ, ਹੁਸਨ ਅੰਡਰਸਕੋਰ ਬਹੱਤਰ ਪੰਦਰਾਂ, ਦੋ ਵਾਰੀ ਅੰਡਰਸਕੋਰ ਪਾ ਲਿਓ, ਤੇ ਉਹਦੇ ਉੱਤੇ ਮੈਂਸ਼ਨ ਕਰਕੇ ਸਟੋਰੀ ਲਗਾ ਦਿਓ। ਜਿਹੜੇ ਜਿਹੜੇ ਵੀਰ ਬੰਨਣਗੇ ਆਪਣੀ ਵੀਡੀਓ ਦੇਖ ਕੇ ਪਤਾ ਲੱਗ ਜੂ ਵੀ ਕਿਹੜੇ ਕਿਹੜੇ ਵੀਰਾਂ ਨੂੰ ਪਤਾ ਲੱਗਿਆ, ਤੇ ਕਮੈਂਟ 'ਚ ਦੱਸ ਦਿਓ ਬਾਕੀ ਦੇ। ਲਓ ਜੀ ਦੂਜਾ ਲੜ ਵੀ ਲੱਗ ਗਿਆ ਆਪਣਾ। ਦੇਖੋ ਸਿੰਪਲ ਤਰੀਕਾ, ਜਿਵੇਂ ਸੌਖਾ ਤਰੀਕਾ ਦੱਸਿਆ, ਤੇ ਆਮ ਹੀ ਆਪਾਂ ਘਰੇ ਵੀ ਬੰਨ੍ਹ ਸਕਦੇ ਹਾਂ ਇਸ ਨੂੰ। ਲਓ ਜੀ ਦੋ ਲੜ ਲੱਗ ਗਿਆ ਆਪਣੇ। ਆਹ ਅਖੀਰਲਾ ਲੜ ਆ, ਪਰਨਾ ਆਪਾਂ ਛੋਟੀ ਬੰਨਿਆ ਗਾ, ਸੇਮ ਆਈ ਬੰਨਿਆ ਜਾਊ ਤੁਹਾਡੇ। ਤੇ ਜੇ ਕੋਈ ਪ੍ਰੋਬਲਮ ਆਉਂਦੀ ਆ ਫਿਰ ਵੀ ਆਪਣੇ ਇੰਸਟਾਗ੍ਰਾਮ ਦੇ ਉੱਤੇ ਤੁਸੀਂ ਮੈਸੇਜ ਕਰ ਸਕਦੇ ਹੋ, ਨਹੀਂ ਕਮੈਂਟ ਕਰ ਸਕਦੇ ਹੋ। ਲਓ ਜੀ ਇਹ ਆਪਣਾ ਅਖੀਰਲਾ ਲੜ ਲੱਗਦਾ, ਆਪਦੇ ਵੀਰਾਂ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਸਪੋਰਟ ਕਰਿਓ ਵੱਧ ਤੋਂ ਵੱਧ, ਲਾਈਕ ਵੀ ਕਰ ਦਿਓ ਵੀਡੀਓ ਨੂੰ, ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ 'ਤੇ ਕਲਿੱਕ ਕਰ ਦਿਓ। ਲਓ ਜੀ, ਬੰਨਿਆ ਗਿਆ। ਆਪਾਂ ਜਿਹੜਾ ਆਹ ਲੜ ਆ ਇਹਨੂੰ ਇੱਥੋਂ ਬਸ ਪਿੱਛੇ ਨੂੰ ਟੰਗ ਲੈਣਾ, ਠੀਕ ਆ। ਇੱਧਰਲੇ ਪਾਸੇ ਲੈ ਆਏ ਆਪਾਂ ਐਰੋਡ ਘੁਮਾ ਕੇ, ਇਹ ਲਓ ਜੀ, ਐਰੋਡ ਘੁਮਾ ਕੇ ਇਹਨੂੰ ਇੱਥੇ ਟੰਗ ਲਾਂਗੇ। ਲਓ ਜੀ, ਦੱਸਿਓ ਕਿਵੇਂ ਲੱਗਿਆ। ਤੇ ਫਤਿਹਗੜ੍ਹ ਸਾਹਿਬ ਸਾਰੇ ਬੰਨ੍ਹ ਕੇ ਜਾਇਓ, ਮੋਨੇ ਵੀਰ ਵੀ, ਸਰਦਾਰ ਵੀਰ ਵੀ, ਸਾਰੇ ਬੰਨ੍ਹ ਸਕਦੇ ਆ ਇਹ। ਤੇ ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਸਾਰਿਆਂ ਦਾ।